SAT SHREE AAKAL ji. Welcome ਕਰਦਾ ਤੁਹਾਡਾ Kasidakari Designer Studio ਤੇ। ਤੇ ਮੈਨੂੰ ਪੂਰੀ ਉਮੀਦ ਹੈ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅੱਜ ਵਾਲੇ ਜਿਹੜੇ ਸੂਟ ਨੇ ਉਹ ਡਿਫਰੈਂਟ ਡਿਫਰੈਂਟ ਸੂਟ ਰਹਿਣਗੇ, ਬਹੁਤ ਸੋਹਣੇ ਸੂਟ ਨੇ, ਸਮਰ ਦੇ ਅਕੋਰਡਿੰਗ ਸੂਟ ਨੇ। ਤਾਂ ਚਲੋ ਆਪਾਂ ਦਿਖਾਉਣਾ ਸ਼ੁਰੂ ਕਰਦੇ ਹਾਂ, ਤੁਹਾਡਾ ਬਹੁਤਾ ਟਾਈਮ ਨਹੀਂ ਲੈਂਦੇ ਹੈਗੇ ਆਪਾਂ। ਤੇ ਅਗਰ ਤੁਸੀਂ ਚੈਨਲ ਤੇ ਆਏ ਹੋ ਫਸਟ ਟਾਈਮ ਤੇ, ਤਾਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਪੂਰੀ ਵੀਡੀਓ ਦੇਖਿਓ, ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਫਰੈਂਡਸ ਨੂੰ, ਆਪਣੀਆਂ ਭੈਣਾਂ ਨੂੰ। ਤੇ ਆਏ ਵਾਲੇ ਸੂਟ ਜੀ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਹੈ ਨਾ ਵੀ ਬਰਬਰੀ ਦਾ ਜਿਹੜਾ ਪੂਰਾ ਦੌਰ ਚੱਲ ਰਿਹਾ, ਜੇ ਆਪਾਂ ਕਹੀਏ ਮਲਮਲ ਦਾ ਔਰ ਬਰਬਰੀ ਦਾ, ਦੋਨਾਂ ਚੀਜ਼ਾਂ ਦਾ ਪੂਰਾ ਦੌਰ ਚੱਲ ਰਿਹਾ ਹੈਗਾ ਹਨਾ। ਤਾਂ ਆਪਾਂ ਵੀ ਉਸ ਤਰ੍ਹਾਂ ਦੀ ਕਲੈਕਸ਼ਨ ਲੈ ਕੇ ਆਏ ਤੁਹਾਡੇ ਲਈ। ਬਹੁਤ ਸੋਹਣਾ ਸੂਟ ਆ, ਦੇਖੋ ਜੀ। ਪਹਿਲੀ ਗੱਲ ਤਾਂ ਕਲਰ ਕੰਬੀਨੇਸ਼ਨ ਹੀ ਤੁਸੀਂ ਦੇਖੋਗੇ ਕਿੰਨੇ ਜ਼ਿਆਦਾ ਪਿਆਰੇ ਨੇ। ਕਲਰ ਕੰਬੀਨੇਸ਼ਨ ਦੇਖੋ ਜੀ। ਫੈਬਰਿਕ ਤੁਹਾਨੂੰ ਦੱਸ ਦਈਏ, ਬਰਬਰੀ ਦਾ ਫੈਬਰਿਕ ਹੈਗਾ, ਸੌਫਟ ਵਾਲੀ ਬਰਬਰੀ ਆ, ਇਦਾਂ ਨਹੀਂ ਹੈਗਾ ਵੀ ਕੋਈ ਹਾਰਡ ਵਾਲੀ ਆ। ਤੁਹਾਨੂੰ ਪਤਾ ਹੀ ਲੱਗ ਰਿਹਾ ਹੋਵੇਗਾ ਕਿੰਨਾ ਸੌਫਟ ਫੈਬਰਿਕ ਹੈਗਾ ਜੀ, ਹਨਾ। ਤੇ ਜਿਹੜੀ ਬਾਟਮ ਹੈਗੀ ਜੀ ਉਹ ਆਪਣੀ ਹੁੰਦੀ ਹੈਗੀ ਟੈਬੀ ਸਿਲਕ ਦੇ ਵਿੱਚ। ਮੀਨਸ ਜੇ ਤੁਸੀਂ ਸੂਟ ਆ ਜਿਹੜਾ ਬਾਹਰ ਅੰਦਰ ਪਾਉਣਾਗਾ, ਪੂਰਾ ਕਾਟਨ ਫੀਲ ਆ, ਇਹ ਨਹੀਂ ਹੈਗਾ ਕਿ ਤੁਹਾਨੂੰ ਸਿੰਥੈਟਿਕ ਫੀਲ ਲੱਗੇਗਾ, ਬਿਲਕੁਲ ਕਾਟਨ ਫੀਲ ਆ। ਬਟ ਇਹ ਸੂਟ ਥੋੜਾ ਬਾਹਰ ਅੰਦਰ ਪਾਉਣ ਵਾਸਤੇ ਵਧੀਆ ਵਾਲਾ ਸੂਟ ਆ, ਤਾਂ ਫਿਰ ਉਸ ਤਰ੍ਹਾਂ ਦਾ ਹੀ ਆਪਾਂ ਨੂੰ ਫੈਬਰਿਕ ਆ ਜਿਹੜੇ ਲਗਾਉਣੇ ਪੈਂਦੇ ਆ ਨਾਲ। ਤਾਂ ਇਹ ਦੇਖੋਗੇ ਜੀ, ਪ੍ਰਿੰਟਿੰਗ ਦੇਖੋਗੇ ਤੁਸੀਂ, ਗਰਲਿਸ਼ ਲੁੱਕ ਵਾਲੀ ਪੂਰੀ ਪ੍ਰਿੰਟਿੰਗ ਆ। ਵੈਸੇ ਇਹਨੂੰ ਕੋਈ ਮਰਜ਼ੀ ਏਜ ਦੀ ਭੈਣ ਪਾ ਸਕਦੀ ਹੈ, ਕਿਉਂਕਿ ਕਲਰ ਆ ਜਿਹੜਾ ਉਹ ਦੇਖੋ ਜੀ ਤੁਸੀਂ, ਬਹੁਤ ਜ਼ਿਆਦਾ ਪਿਆਰਾ ਕਲਰ ਆ, ਫਰੋਜੀ ਐਂਡ ਨਿਓਨ ਯੈਲੋ ਜਿਹਾ ਕਲਰ ਆ ਜੀ। ਬੇਸ ਫਰੋਜੀ ਆ, ਬਾਕੀ ਇਹਦੇ ਵਿੱਚ ਆਪਣੀ ਆ ਪ੍ਰਿੰਟਿੰਗ ਹੋਈ ਵੀ ਹੈ ਜੀ ਸਾਰੀ। ਤੇ ਇਹਦੇ ਨਾਲ ਬਾਟਮ ਆਉਂਦੀ ਹੈ ਜੀ, ਬਾਟਮ ਆਉਂਦੀ ਹੈ ਪਲੇਨ, ਠੀਕ ਹੈ ਜੀ। ਆਹ ਵਾਲੀ ਬਾਟਮ ਆਊਗੀ, ਪਲੇਨ ਬਾਟਮ ਆਏਗੀ, ਵਿਦਆਊਟ ਲਾਈਨਿੰਗ ਇਹ ਸੂਟ ਨਹੀਂ ਬਣੇਗਾ ਜੀ, ਵਿਦ ਲਾਈਨਿੰਗ ਬਣੇਗਾ। ਅਸੀਂ ਤੁਹਾਨੂੰ ਪਹਿਲਾਂ ਹੀ ਹਮੇਸ਼ਾ ਦੱਸਦੇ ਹੁੰਨੇ ਆ। ਹਾਂਜੀ, ਇਹ ਇਹਦਾ ਦੁਪੱਟਾ ਗਾ, ਦੁਪੱਟਾ ਵੀ ਬਹੁਤ ਜ਼ਿਆਦਾ ਪਿਆਰਾ ਗਾ। ਮੈਨੂੰ ਪਰਸਨਲੀ ਇਹ ਕਲਰ ਬਹੁਤ ਜ਼ਿਆਦਾ ਸੋਹਣਾ ਲੱਗਿਆ ਆਪ ਨੂੰ। ਤੇ ਦੇਖੋਗੇ ਤੁਸੀਂ ਸੇਮ ਫੈਬਰਿਕ ਦਾ ਦੁਪੱਟਾ ਗਾ, ਬਰਬਰੀ ਦਾ ਹੀ ਦੁਪੱਟਾ ਮਿਲੇਗਾ ਤੁਹਾਨੂੰ। ਲਓ ਜੀ, ਦੇਖੋ ਜੀ, 2.5 ਮੀਟਰ ਦਾ ਦੁਪੱਟਾ ਹੋਏਗਾ। ਕੋਈ ਮੀਨਜ਼ ਸ਼ਰਟ ਵੀ 2.5 ਮੀਟਰ ਮਿਲੇਗੀ ਤੁਹਾਨੂੰ, ਬਾਟਮ ਵੀ 2.5 ਮੀਟਰ ਮਿਲੇਗੀ ਤੇ ਦੁਪੱਟਾ ਵੀ 2.5 ਮੀਟਰ ਮਿਲੇਗਾ। ਦੇਖੋ ਜੀ, ਇਸ ਤਰ੍ਹਾਂ ਆਪਣੇ ਚਾਰੋਂ ਸਾਈਡ ਫਰੋਜੀ ਕਲਰ ਦਾ ਬਾਰਡਰ ਬਣਿਆ ਹੋਇਆ ਤੇ ਬਾਕੀ ਵਿੱਚ ਦੁਪੱਟੇ ਦੀ ਪ੍ਰਿੰਟਿੰਗ ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣਾ ਸੂਟ ਲੱਗਦਾ। ਦੇਖੋ ਜੀ, ਇਸ ਤਰ੍ਹਾਂ ਲਾਇਆ ਹੋਇਆ ਡਿਜ਼ਾਈਨਰ ਜਿਹਾ ਸੂਟ ਆ, ਡਿਜ਼ਾਈਨਰ ਪੀਸ ਆ ਜੀ ਇਹ। ਕਲਰ ਬਹੁਤ ਜ਼ਿਆਦਾ ਪਿਆਰਾ ਗਾ ਤੇ ਕੋਈ ਵੀ ਏਜ ਗਰੁੱਪ ਦੀ ਭੈਣ ਇਹਨੂੰ ਪਹਿਨ ਸਕਦੀ ਹੈਗੀ। ਤੇ ਜਿਹੜੇ ਪ੍ਰਾਈਸ ਸ਼ੋ ਹੋਣਗੇ ਜੀ ਉਹ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਸ਼ੋ ਹੋਣਗੇ, ਸ਼ਿਪਿੰਗ ਇਹਦੇ ਤੇ ਕੋਈ ਵੀ ਐਕਸਟਰਾ ਨਹੀਂ ਹੋਏਗੀ ਜੀ।
ਪੂਰਾ ਸੋਹਣਾ ਸੂਟ ਆ, ਬਾਹਰ ਅੰਦਰ ਪਾਉਣ ਵਾਲਾ ਸੂਟ ਆ ਜੀ ਇਹ ਵਾਲਾ। ਜਿਵੇਂ ਅੱਗੇ ਰੱਖੜੀ ਆ ਰਹੀ ਹੈ, ਤੀਆਂ ਆ ਰਹੀਆਂ ਨੇ, ਤੁਸੀਂ ਉਸ ਤਰ੍ਹਾਂ ਸੂਟ ਜਿਹੜਾ ਬਣਾ ਸਕਦੇ ਹੋ। ਜਿਹੜਾ ਇਹ ਵਾਲਾ ਸੂਟ ਆ ਜੀ, ਇਹ ਆਪਣਾ ਨਾ ਕ੍ਰਸ਼ ਮਲ ਕਾਟਨ ਆ ਗਈ, ਮੀਨਸ ਪ੍ਰੋਪਰ ਜਿਵੇਂ ਅੱਗੇ ਕਹ ਲਓ ਕਿ ਸਾਵਣ ਮਹੀਨੇ ਦੀ ਗਰਮੀ ਆਏਗੀ, ਉਹਦੇ ਅਕੋਰਡਿੰਗ ਇਹ ਬੈਸਟ ਸੂਟ ਹੈਗਾ। ਫੈਬਰਿਕ ਇੰਨਾ ਜ਼ਿਆਦਾ ਸੌਫਟ ਆ, ਤੁਸੀਂ ਵੀ ਜਦੋਂ ਤੁਹਾਡੇ ਹੱਥਾਂ ਦੇ ਵਿੱਚ ਆਏਗਾ ਤੁਸੀਂ ਖੁਦ ਫੀਲ ਕਰੋਗੇ ਇਸ ਫੈਬਰਿਕ ਨੂੰ। ਦੇਖੋ ਜੀ, ਇਸ ਤਰ੍ਹਾਂ ਦਾ ਇਹ ਵਾਲਾ, ਜਿਹੜੀ ਮਰਜ਼ੀ ਪ੍ਰਿੰਟਿੰਗ ਤੁਸੀਂ ਜਿਹੜੇ ਮਰਜ਼ੀ ਸਾਈਡ ਤੇ ਲੈ ਕੇ ਆ ਸਕਦੇ ਹੋ, ਇਹਦੇ ਵਿੱਚ ਕੋਈ ਵੀ ਪੁੱਠ ਸਿੱਧ ਵਾਲੀ ਗੱਲ ਜਿਵੇਂ ਕਹਿੰਦੇ ਹੁੰਦੇ ਆ, ਉਹ ਨਹੀਂ ਹੈਗੀ। ਦੇਖੋ, ਆਫ ਵਾਈਟ ਬੇਸ ਦੇ ਕਲਰ ਦਾ, ਮੀਨਸ ਕਰੀਮ ਜਿਹਾ ਸ਼ੇਡ ਹੈਗਾ ਜਿਹੜਾ ਇਹਦੇ ਬੇਸ ਆ, ਬਾਕੀ ਇਸ ਤਰ੍ਹਾਂ ਮਸਟਰਡ ਮਹਿੰਦੀ ਜਿਹੇ ਸ਼ੇਡ ਦੇ ਨਾਲ ਆਪਣੀ ਪ੍ਰਿੰਟਿੰਗ ਹੋਈ ਵੀ ਆ। ਜਿਵੇਂ ਇੱਕ ਸਾਈਡ ਦੇ ਉੱਤੇ ਪ੍ਰਿੰਟਿੰਗ ਇਹ ਵਾਲੀ ਆ ਗਈ ਜੀ, ਤੇ ਦੂਸਰੇ ਵਾਲੀ ਸਾਈਡ ਦੇ ਉੱਤੇ ਆਪਣੀ ਪ੍ਰਿੰਟਿੰਗ ਇਹ ਵਾਲੀ ਆਏਗੀ। ਵੈਸੇ ਇਹ ਵਾਲਾ ਫਰੰਟ ਹੈਗਾ ਸਾਡੇ ਵੱਲੋਂ, ਇਹ ਵਾਲਾ ਫਰੰਟ ਹੋਏਗਾ, ਇਹ ਤੁਹਾਡੇ ਨੈਕ ਕੋਲੇ ਆ ਜਾਏਗਾ। ਠੀਕ ਹੈ ਜੀ। ਇੱਕ ਮਿੰਟ, ਆਪਾਂ ਬਾਟਮ ਆ ਸਾਈਡ ਤੇ ਰੱਖਦੇ ਹਾਂ, ਤੁਹਾਨੂੰ ਪੂਰਾ ਸ਼ੋਅ ਕਰਦੇ ਹਾਂ ਸੂਟ। ਹਾਂਜੀ, ਲਓ ਦੇਖੋ ਜੀ, ਇਹ ਵਾਲਾ ਘੇਰੇ ਤੇ ਆਏਗਾ, ਫਿਰ ਇਹ ਵਾਲਾ ਤੁਹਾਡੇ ਨੈਕ ਕੋਲੇ ਇਸ ਤਰ੍ਹਾਂ ਇੱਥੇ ਆਏਗਾ। ਜਿਵੇਂ ਆਪਾਂ ਇੱਧਰ ਨੂੰ ਕਰਕੇ ਰੱਖਾਂਗੇ ਕਿਉਂਕਿ ਥੋੜਾ ਉੱਧਰ ਨੂੰ ਆ। ਬਾਕੀ ਸਾਰੇ ਸੂਟ ਦੇ ਵਿੱਚ ਵੀ ਸਟ੍ਰਿਪਸ ਬਣਾਈਆਂ ਹੋਈਆਂ ਨੇਗੀਆਂ ਕਲਰ ਦੇ ਨਾਲ, ਪ੍ਰਿੰਟਿੰਗ ਦੇ ਨਾਲ। ਦੇਖੋ ਜੀ, ਤੇ ਜਿਹੜਾ ਇਹ ਵਾਲਾ ਫਰੰਟ ਆ ਗਿਆ ਜੀ, ਫਰੰਟ ਤੁਹਾਨੂੰ ਦਿਖ ਗਿਆ। ਹੁਣ ਇਹ ਵਾਲਾ ਬੈਕ ਆ ਜੀ। ਵੈਸੇ ਤੁਸੀਂ ਜੇ ਤੁਹਾਡਾ ਨਹੀਂ ਮਨ ਉਹ ਵਾਲਾ ਲੈ ਕੇ ਆਉਣਾ, ਤਾਂ ਤੁਸੀਂ ਇਹ ਵਾਲਾ ਪ੍ਰਿੰਟ ਵੀ ਬੈਕ ਤੇ ਲੈ ਕੇ ਆ ਸਕਦੇ ਹੋ, ਫਰੰਟ ਤੇ ਲੈ ਕੇ ਆ ਸਕਦੇ ਹੋ। ਇਹ ਵਾਲਾ ਬੈਕ ਤੇ ਪ੍ਰਿੰਟ ਆਏਗਾ ਜੀ ਸਾਰਾ, ਯਾਨੀ ਕਿ ਦੋਨੋਂ ਸਾਈਡ ਸੂਟ ਆ ਜਿਹੜਾ ਡਿਜ਼ਾਈਨਰ ਸੂਟ ਹੋਏਗਾ। ਤੇ ਇਹ ਵਾਲਾ ਸੂਟ ਵੀ ਤੁਹਾਨੂੰ ਕਿਤੇ ਵੀ ਨਹੀਂ ਦੇਖੇਗਾ ਮਿਲੇਗਾ। ਜੇ ਤੁਸੀਂ ਕਹੋ ਵੀ ਹਾਂ ਮੈਂ ਇੱਥੋਂ ਲੈ ਲਾਂ ਜਾਂ ਉਹ ਜਿਹਾ ਲੈ ਲਾਂ, ਤੇ ਇਹ ਵਾਲਾ ਸੂਟ ਵੀ ਤੁਹਾਡੇ ਜਿਹੜਾ ਪਾਇਆ ਹੋਊ ਕਿਸੇ ਦੇ ਵੀ ਨਹੀਂ ਪਾਇਆ ਹੋਣਾ। ਫੈਬਰਿਕ ਇੰਨਾ ਜ਼ਿਆਦਾ ਸੌਫਟ ਆ। ਬਾਕੀ ਇਹ ਪੂਰਾ ਸੂਟ ਜਿਹੜਾ ਫਾਰਮਲ, ਸੈਮੀ ਫਾਰਮਲ ਲੁੱਕ ਦਿੰਦਾ ਜੀ। ਇਹ ਵਾਲੇ ਬਾਜੂ ਤੇ ਆ ਗਏ। ਠੀਕ ਹੈ ਜੀ, ਬਾਜੂ ਦੇ ਉੱਤੇ ਆਇਆ, ਵਾਧੂ ਪ੍ਰਿੰਟਿੰਗ ਕੀਤੀ ਹੋਈ ਆ। ਦੇਖੋ ਜੀ, ਇਸ ਤਰ੍ਹਾਂ ਵੀ ਇੱਧਰਲੀ ਸਾਈਡ ਵੀ ਕੀਤੀ ਹੋਈ ਆ ਤੇ ਇੱਧਰਲੀ ਸਾਈਡ ਵੀ ਕੀਤੀ ਹੋਈ ਆ। ਠੀਕ ਹੈ ਜੀ, ਤੇ ਇਹ ਬਾਜੂ ਆ ਗਈ ਤੇ ਇਹ ਆਪਣੇ ਆ ਗਿਆ ਸੂਟ ਦਾ। ਤੇ ਹੁਣ ਤੁਹਾਨੂੰ ਇਹਦੇ ਨਾਲ ਦਿਖਾਉਣੇ ਆ ਜੀ ਆਪਾਂ ਬਾਟਮ। ਇਹਦੀ ਬਾਟਮ ਇਹ ਵਾਲੇ ਕਲਰ ਦੀ ਰਵੇਗੀ ਜੀ, ਪਿਓਰ ਕਾਟਨ ਦੇ ਵਿੱਚ ਆ, ਕਿਉਂਕਿ ਸਾਰਾ ਸੂਟ ਹੀ ਬਹੁਤ ਜ਼ਿਆਦਾ ਪਿਆਰੀ ਕਾਟਨ ਆ ਗਈ, ਸੌਫਟ ਵਾਲੀ। ਬਾਟਮ ਦੇ ਤੁਹਾਨੂੰ ਲਾਈਨਿੰਗ ਦੀ ਲੋੜ ਨਹੀਂ ਕਿਉਂਕਿ ਸੀ ਥਰੂ ਬਿਲਕੁਲ ਨਹੀਂ ਹੈਗਾ, ਸਿਰਫ ਸ਼ਰਟ ਤੇ ਤੁਹਾਨੂੰ ਲਾਈਨਿੰਗ ਲਗਵਾਉਣੀ ਪਏਗੀ। ਤੇ ਅਗਰ ਕੋਈ ਮੇਰੀ ਭੈਣ ਇਦਾਂ ਪਾ ਲੈਂਦੀਆਂ ਨੇ, ਕਈਆਂ ਨੂੰ ਹੁੰਦਾ ਵੀ ਨਹੀਂ ਅਸੀਂ ਲਾਈਨਿੰਗ ਨਹੀਂ ਪਾਉਣੀ, ਅੰਡਰ ਸ਼ਰਟ ਵਗੈਰਾ ਨਾ ਪਾ ਲੈਣ, ਤਾਂ ਉਹ ਤੁਹਾਡੀ ਚੋਇਸ ਆ। ਤੇ ਇਹਦੇ ਨਾਲ ਆ ਗਿਆ ਜੀ ਦੁਪੱਟਾ, ਸੇਮ ਹੀ ਦੁਪੱਟੇ ਦਾ ਫੈਬਰਿਕ ਰਹੇਗਾ ਤੇ ਪੂਰਾ ਦੁਪੱਟਾ ਪ੍ਰਿੰਟ ਦੇ ਵਿੱਚ ਰਹੇਗਾ ਇਸ ਤਰ੍ਹਾਂ ਹੀ, ਜਿਵੇਂ ਸ਼ਰਟ ਦੇ ਵਿੱਚ ਪ੍ਰਿੰਟਿੰਗ ਆ, ਸੇਮ ਪ੍ਰਿੰਟਿੰਗ ਦੁਪੱਟੇ ਦੀ ਰਹੇਗੀ। ਬਹੁਤ ਪਿਆਰੀ ਪ੍ਰਿੰਟਿੰਗ ਹੋਈ ਵੀ ਆ ਸਾਰੇ ਦੁਪੱਟੇ ਦੀ ਵੀ ਤੁਸੀਂ ਦੇਖੋਗੇ, ਤੇ ਦੁਪੱਟੇ ਦਾ ਫੈਬਰਿਕ ਵੀ ਦੇਖੋਗੇ, ਬਹੁਤ ਸੋਹਣਾ ਫਾਈਨ ਫੈਬਰਿਕ ਹੈਗਾ। ਮੀਨਸ ਕੁਆਲਿਟੀ ਵਾਈਜ਼ ਤੁਹਾਨੂੰ ਪੂਰਾ ਇੱਕ ਨੰਬਰ ਮਿਲੇਗਾ। ਤੁਹਾਡੇ ਹੱਥਾਂ ਤੱਕ ਸੂਟ ਜਦੋਂ ਜਾਏਗਾ, ਤੁਸੀਂ ਖੁਦ ਫੀਲ ਕਰੋਗੇ ਕਿ ਜੋ ਬੋਲਿਆ ਸੀ ਅਸੀਂ ਉਹੇ ਜਿਹਾ ਹੀ ਸਾਨੂੰ ਚੀਜ਼ ਮਿਲੀ ਹੈਗੀ। ਠੀਕ ਹੈ ਜੀ, ਇਹ ਵਾਲਾ ਆਪਣਾ ਆ ਗਿਆ ਫਸਟ ਇਹਦੇ ਵਿੱਚ ਕਲਰ, ਇੱਕ ਇਹਦੇ ਵਿੱਚ ਕਲਰ ਹੋਰ ਹੈਗਾ, ਉਹ ਵੀ ਆਪਾਂ ਨੂੰ ਤੁਹਾਨੂੰ ਦਿਖਾਉਣੇ ਆਗੇ। ਉਹ ਆਂਦਾ ਜੀ ਪਿੰਕ ਕਲਰ ਆ ਜਾਂਦਾ। ਫੈਬਰਿਕ ਹੱਦ ਦਰਜੇ ਦਾ ਸੌਫਟ ਫੈਬਰਿਕ ਆ, ਮਲ ਕਾਟਨ ਤੋਂ ਵੀ ਉੱਪਰ ਦਾ ਫੈਬਰਿਕ ਆ ਜਿਵੇਂ ਕਹ ਲਓ ਕਿ। ਇਹਦੇ ਵਿੱਚ ਵੀ ਸੇਮ ਚੀਜ਼ ਰਹੂਗੀ ਜੀ। ਇਹ ਵਾਲਾ ਫਰੰਟ ਰਹੇਗਾ ਸਾਡੇ ਅਕੋਰਡਿੰਗ, ਵੈਸੇ ਐਂ ਹੁੰਦਾ ਆਪਣੀ ਚੋਇਸ ਹੁੰਦੀ ਹੈ। ਦੇਖੋ ਜੀ, ਇਹ ਵਾਲਾ ਫਰੰਟ ਆਏਗਾ। ਫਰੰਟ ਤੇ ਸ਼ਾਇਦ ਤੁਹਾਨੂੰ ਫਲਾਵਰ ਦੇਖੋ ਜੀ ਹੁਣ ਦਿਖ ਰਹੇ ਹੋਣਗੇ। ਫਰੰਟ ਪੂਰਾ ਇਸ ਤਰ੍ਹਾਂ ਪ੍ਰਿੰਟਿੰਗ ਦੇ ਵਿੱਚ ਹੈਗਾ, ਕਿਉਂਕਿ ਕਈ ਵਾਰ ਆਪਾਂ ਹੁੰਦਾ ਵੀ ਆਪਾਂ ਕਢਾਈ ਵਾਲੇ ਸੂਟਾਂ ਤੋਂ ਵੀ ਬੋਰ ਹੋ ਜਾਂਦੇ ਹਾਂ ਹਨਾ, ਤੇ ਸਾਰੇ ਆਲ ਓਵਰ ਪ੍ਰਿੰਟਿੰਗ ਤੋਂ ਵੀ ਬੋਰ ਹੋ ਜਾਂਦੇ ਹਾਂ, ਤਾਂ ਇਹ ਵੱਖਰੀ ਜਿਹੀ ਚੀਜ਼ ਆ ਜਾਂਦੀ ਹੈਗੀ। ਇਹ ਦੇਖੋ ਜੀ, ਇਹ ਬੈਕ ਤੇ ਪ੍ਰਿੰਟਿੰਗ ਹੋਈ ਵੀ ਹੈ, ਕਿੰਨੀ ਜ਼ਿਆਦਾ ਸੋਹਣੀ ਤੇ ਕਿੰਨੀ ਜ਼ਿਆਦਾ ਪਿਆਰੀ ਹੋਈ ਵੀ ਆ। ਕਲਰ ਬਹੁਤ ਸੋਹਣੇ ਲੱਗਦੇ ਜੀ, ਦੋਨੋਂ ਕਲਰ ਹੀ ਆਪਣੀ ਆਪਣੀ ਜਗ੍ਹਾ ਤੇ ਪੂਰੇ ਸੋਹਣੇ ਹੈਗੇ। ਬਾਕੀ ਤੁਹਾਨੂੰ ਕੋਈ ਘੇਰੇ ਦੀ, ਕੋਈ ਲੈਂਥ ਦੀ ਪ੍ਰੋਬਲਮ ਨਹੀਂ ਆਏਗੀ। ਇਹ ਪ੍ਰੋਪਰ 2.5 ਮੀਟਰ ਆ ਤੇ ਤੁਸੀਂ ਆਰਾਮ ਨਾਲ 47 48 ਤੱਕ ਲੈਂਥ ਰੱਖ ਸਕਦੇ ਹੋ। ਇਹ ਵਾਲੀ ਡਿਜ਼ਾਈਨਿੰਗ ਆ ਜਿਹੜੀ ਜੀ, ਇਹ ਆ ਜਾਂਦੀ ਹੈ ਬਾਜੂ ਦੇ ਉੱਪਰ ਆ ਜਾਂਦੀ ਆ। ਦੇਖੋਗੇ ਤੁਸੀਂ ਹਨਾ, ਇਹ ਬਾਜੂ ਦੇ ਉੱਪਰ ਆ ਗਈ। ਸੂਟ ਦੀ ਪ੍ਰਿੰਟਿੰਗ ਤੁਹਾਨੂੰ ਦਿਖਾਈ ਦਿੱਤੀ ਹੈ। ਫਰੰਟ ਦੀ ਇੱਧਰ ਆਏਗੀ, ਠੀਕ ਹੈ ਜੀ, ਬੈਕ ਦੀ ਇੱਧਰ ਆਏਗੀ। ਮੀਨਜ਼ ਪੂਰਾ ਸੂਟ ਪ੍ਰਿੰਟ ਵਾਲਾ ਸੂਟ ਬਣੇਗਾ, ਪਰ ਉਵੇਂ ਆਲ ਓਵਰ ਪ੍ਰਿੰਟ ਵਾਲਾ ਨਹੀਂ ਬਣੇਗਾ। ਡਿਜ਼ਾਈਨਰ ਜਿਹਾ ਸੂਟ ਹੋਏਗਾ ਜੀ। ਜੇਕਰ ਤੁਸੀਂ ਪਾਓਗੇ ਤਾਂ ਤੁਸੀਂ ਆਫਿਸ ਵੀਅਰ ਵੀ ਇਹ ਸੂਟ ਆਰਾਮ ਨਾਲ ਪਾ ਸਕਦੇ ਹੋ। ਇਹ ਦੇਖੋ ਜੀ, ਇਹ ਆ ਜਾਂਦਾ ਇਹਦਾ ਦੁਪੱਟਾ। ਬਹੁਤ ਪਿਆਰੇ ਦੁਪੱਟੇ ਨੇ, ਬਹੁਤ ਸੋਹਣੇ ਦੁਪੱਟੇ ਨੇ। ਲਓ ਜੀ, ਸੌਫਟ ਫੈਬਰਿਕ ਦੇ ਵਿੱਚ ਦੁਪੱਟੇ ਨੇ। ਤੁਸੀਂ ਇਹਨਾਂ ਦੁਪੱਟਿਆਂ ਨੂੰ ਡਿਜ਼ਾਈਨਰ ਦੁਪੱਟੇ ਵੀ ਮੰਨ ਲੈਂਦੇ ਆਪਾਂ, ਤੇ ਨਾਲ ਪਲੱਸ ਆਪਾਂ ਨੂੰ ਥੋੜਾ ਕਾਟਨ ਟੱਚ ਵੀ ਫੀਲ ਹੁੰਦਾ, ਕਿਉਂਕਿ ਇਹ ਕ੍ਰਸ਼ ਕਾਟਨ ਦਾ ਦੁਪੱਟਾ ਹੈਗਾ ਜੀ। ਸਾਰੇ ਦੇ ਉੱਪਰ ਪ੍ਰਿੰਟਿੰਗ ਹੋਈ ਵੀ ਹੈ। ਤੇ ਇਹਦੇ ਨਾਲ ਜਿਹੜੀ ਬਾਟਮ ਰਹੇਗੀ, ਉਹ ਰਹੇਗੀ ਜੀ ਇਸ ਤਰ੍ਹਾਂ ਦੇ ਕਲਰ ਦੀ, ਨਾਲ ਮੈਚ ਕਰਦੇ ਦੀ। ਦੇਖੋ ਜੀ, ਸੂਟ ਦੀ ਲੁੱਕ ਬਹੁਤ ਜ਼ਿਆਦਾ ਪਿਆਰੀ ਆਏਗੀ ਤੇ ਸਮਰ ਦੇ ਅਕੋਰਡਿੰਗ ਆ, ਜਿਵੇਂ ਅੱਗੇ ਹਜੇ 3-4 ਮਹੀਨੇ ਗਰਮੀ ਪੈਣੀ ਆ, ਬਾਕੀ ਨੈਕਸਟ ਈਅਰ ਵੀ ਤੁਸੀਂ ਪਾ ਸਕਦੇ ਹੋ ਹਨਾ। ਤੇ ਸੂਟ ਬਹੁਤ ਜ਼ਿਆਦਾ ਸੋਹਣੇ ਤੇ ਪਿਆਰੇ ਨੇ। ਅੱਜ ਵਾਲੇ ਸੂਟ ਜਿਹੜੇ ਸਾਰੇ ਦਿਖਾਏ ਆ ਤੁਹਾਨੂੰ, ਡਿਜ਼ਾਈਨਰ ਲੁੱਕ ਦੇ ਸੂਟ ਦਿਖਾਏ ਨੇ ਜੀ। ਕੋਈ ਵੀ ਸੂਟ ਇਦਾਂ ਨਹੀਂ ਹੈਗਾ ਕਿ ਤੁਹਾਨੂੰ ਕਿਤੇ ਵੀ ਰਿਪੀਟ ਦੇ ਵਿੱਚ ਮਿਲੇਗਾ। ਤਾਂ ਬਹੁਤ ਸੋਹਣੇ ਨੇ। ਅਗਰ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਸਕਰੀਨਸ਼ਾਟ ਤੇ ਸਕਰੀਨ ਤੇ ਨੰਬਰ ਚੱਲ ਰਿਹਾ ਹੋਏਗਾ, ਤੁਸੀਂ ਉੱਥੋਂ ਸਾਨੂੰ ਉਸ ਨੰਬਰ ਦੇ ਉੱਤੇ ਸਾਨੂੰ ਆਪਣਾ ਸਕਰੀਨਸ਼ਾਟ ਭੇਜਣਾ ਜਿਹੜਾ ਸੂਟ ਤੁਹਾਨੂੰ ਪਸੰਦ ਹੈ। ਤਾਂ ਮੀਨ ਜਿਹੜਾ ਵੀ ਸਾਨੂੰ ਭੈਣ ਫਸਟ ਤੇ ਮੈਸੇਜ ਕਰੇਗੀ ਤਾਂ ਉਸੇ ਨੂੰ ਉਹਦੀ ਚੋਇਸ ਦਾ ਮਿਲੇਗਾ, ਕਿਉਂਕਿ ਜਿੰਨਾ ਜਿੰਨਾ ਆਪਾਂ ਲੇਟ ਕਰੀ ਜਾਂਦੇ ਹਾਂ, ਫਿਰ ਉਨੀ ਉਨੀ ਆਪਣੀ ਚੋਇਸ ਆ ਜਿਹੜੀ ਉਹ ਕਈ ਵਾਰ ਨਹੀਂ ਵੀ ਪੂਰੀ ਹੁੰਦੀ। ਬਾਕੀ ਤੁਸੀਂ ਪ੍ਰੀਵੀਅਸ ਵੀਡੀਓ ਵੀ ਚੈੱਕ ਕਰਦੇ ਰਿਹਾ ਕਰੋ ਜੀ, ਉਹਨਾਂ ਦੇ ਉੱਤੇ ਵੀ ਆਪਣੇ ਕੋਲ ਬਹੁਤ ਸਾਰੇ ਸੂਟ ਜਿਹੜੇ ਅਵੇਲੇਬਲ ਹੁੰਦੇ ਨੇਗੇ, ਤੇ ਅਸੀਂ ਕਿਉਂਕਿ ਰੀਸਟਾਕ ਵੀ ਰੱਖਦੇ ਆਂਗੇ। ਤੇ ਮੈਨੂੰ ਪੂਰੀ ਉਮੀਦ ਆ ਵਧੀਆ ਲੱਗੇ ਹੋਣਗੇ ਅੱਜ ਵਾਲੇ ਸੂਟ ਤੇ ਵੀਡੀਓ ਜੀ। Thank you so much ਜੀ, ਸਤਿ ਸ਼੍ਰੀ ਅਕਾਲ।